ਤੇ ਅਜ ਅਸੀਂ ਅੱਜ ਫਿਰ ਤੁਹਾਨੂੰ ਅਪਡੇਟ ਦੇਣ ਵਾਸਤੇ ਇਸ ਬਿਆਸ ਦਰਿਆ ਤੇ ਆਏ ਹਾਂ। ਤੇ ਇਹ ਜਿਹੜਾ ਸਪਾਰ ਹੈ, ਇਹ ਸਾਹਮਣੇ ਪਿੰਡ ਕਿਸ਼ਨਪੁਰ ਤੇ ਬਲਾਕ ਕਾਹਨੂੰਵਾਨ, ਜ਼ਿਲ੍ਹਾ ਗੁਰਦਾਸਪੁਰ ਵਿੱਚ ਪੈਂਦਾ ਤੇ ਸਭ ਤੋਂ ਉੱਚਾ ਸਪਾਰ ਇਹੀ ਆ। ਤੇ ਅੱਜ ਦੀ ਅਪਡੇਟ ਇਹ ਆ ਕਿ ਅੱਜ ਜਿਹੜਾ ਪਾਣੀ ਆ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਥੋੜ੍ਹਾ ਜਿਹਾ ਦਿਖਾਣ ਕਿ ਅੱਜ ਜਿਹੜਾ ਪਾਣੀ ਆ, ਜਿਹੜਾ ਬਿਲਕੁਲ ਜਿਹੜੀ ਆ ਲੈਵਲ ਆ, ਉਹਦੇ ਬਰਾਬਰ ਆ ਗਿਆ ਵਾ। ਅੱਗੇ ਜਿਹੜਾ ਪਾਣੀ ਜਿਹੜਾ ਉਹ ਨੀਵਾਂ ਰਹਿੰਦਾ ਸੀ। ਤੇ ਬਾਕੀ ਵੇਖੋ, ਪਾਣੀ ਜਿਹੜਾ ਉਹ ਠਾਠਾਂ ਮਾਰਦਾ ਹੋਇਆ ਦਰਿਆ ਦੇ ਵਿੱਚ। ਤੇ ਬਾਕੀ ਜਿਹੜਾ ਜਿਉਂ-ਜਿਉਂ ਆਪਾਂ ਪਰੇ ਨੂੰ ਜਾਈ ਜਾਂਦੇ ਹਾਂ ਤਾਂ ਉਹ ਨੀਵਾਂ ਇਲਾਕਾ ਤੇ ਉਹਦਾ ਜਿਹੜਾ ਪਾਣੀ ਆ ਧੂਸੀ ਦੇ ਨਾਲ ਜਿਹੜਾ ਉਹ ਆ ਦੂਸਰੀ ਸਾਈਡ ਜਿਹੜਾ ਵਾ, ਇਹ ਕਿਸ਼ਨਪੁਰ ਤੋਂ ਦੂਜੀ ਸਾਈਡ ਮੁੰਨਣ ਵਾਲੀ ਸਾਈਡ ਨੂੰ ਆਏ ਆ। ਤੇ ਆਹ ਦੇਖੋ ਤੁਹਾਨੂੰ ਇਹਦੀ ਅਪਡੇਟ, ਇਹ ਜਿਹੜਾ ਪਾਣੀ ਜਿਹੜਾ ਉਹ ਧੂਸੀ ਦੇ ਨਾਲ ਜਿਹੜਾ ਉਹ ਆ ਗਿਆ ਵਾ। ਤੇ ਬਾਕੀ ਆ ਜਿਹੜੇ ਬਾਕੀ ਕਮਾਦ ਆ ਜਾਂ ਇੱਧਰ ਜੋ ਵੀ ਫਸਲ ਹੈ, ਉਹਦੇ ਵਿੱਚ ਜਿਹੜਾ ਪਾਣੀ ਜਿਹੜਾ ਉਹ ਕਾਫੀ ਭਰ ਚੁੱਕਾ ਵਾ, ਕਿਉਂਕਿ ਇੱਧਰਲੀ ਸਾਈਡ ਨੀਵੀਂ ਆ ਤੇ ਪਾਣੀ ਜਿਹੜਾ ਉਹ ਲਗਾਤਾਰ ਜਿਹੜਾ ਵਾ ਇਹ ਇਹਦੇ ਸਾਈਡ ਵੱਲ ਨੂੰ ਆ ਰਿਹਾ ਵਾ। ਤੇ ਬਾਕੀ ਤੁਹਾਨੂੰ ਨਾਲ ਦੇ ਨਾਲ ਅਸੀਂ ਅਪਡੇਟ ਦਿੰਦੇ ਰਹਾਂਗੇ। ਤੇ ਕਾਫੀ ਜਿਹੜਾ ਪਾਣੀ ਇੱਧਰਲੀ ਸਾਈਡ ਨੂੰ ਜਿਹੜਾ ਉਹ ਪੈਲੀਆਂ ਵੱਲ ਨੂੰ ਆ ਰਿਹਾ, ਧੂਸੀ ਦੇ ਨਾਲ ਜਿਹੜਾ ਇੱਧਰਲੀ ਸਾਈਡ ਵੱਲੋਂ ਪਾਣੀ ਲੱਗ ਚੁੱਕਾ ਵਾ। ਤੇ ਇਹ ਤੁਸੀਂ ਲਾਈਵ ਦੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹਾਂਗਾ ਤੁਸੀਂ ਚੰਗੀ ਤਰ੍ਹਾਂ ਇਹਨਾਂ ਨੂੰ ਸਾਰਾ ਦਿਖਾ ਦਿਓ। ਤੇ ਆਹ ਦੇਖੋ, ਇਹਦੀ ਕਿਸ਼ਤੀ ਵੀ ਜਿਹੜੀ ਆ ਰੁੜ੍ਹ ਕੇ ਜਿਹੜੀ ਆ ਉਹ ਧੂਸੀ ਵੱਲ ਨੂੰ ਆ ਗਈ ਆ। ਦੇਖੋ, ਪਾਣੀ ਜਿਹੜਾ ਉਹ ਦਰਿਆ ਚੋਂ ਬਾਹਰ ਨੂੰ ਆਉਂਦਾ ਹੋਇਆ।